ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ ਸ਼ਲੋਕ ਮਹਲਾ ਨੌਵਾਂ ਦੇ ਸਿਰਲੇਖ ਹੇਠ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਅਗਲੇ ਸ਼ਲੋਕ ਜੋ ਹਨ, ਪੰਜਵਾਂ ਤੇ ਛੇਵਾਂ, ਸਾਂਝਾ ਕਰਨ ਜਾ ਰਹੇ ਹਾਂ ਜੀ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਜ ਦੇ ਇਹਨਾਂ ਸ਼ਲੋਕਾਂ ਵਿੱਚ ਫਰਮਾਉਂਦੇ ਹਨ ਕਿ ਕਿਹੜੀਆਂ ਚੀਜ਼ਾਂ ਨਾਲ ਜਾਂਦੀਆਂ ਨੇ, ਕਿਹੜੀਆਂ ਚੀਜ਼ਾਂ ਨਾਲ ਨਹੀਂ ਜਾਂਦੀਆਂ। ਬਹੁਤ ਹੀ ਦੋਨਾਂ ਸ਼ਲੋਕਾਂ ਦਾ ਹੀ ਆਪਸ ਵਿੱਚ ਸੰਬੰਧ ਹੈ। ਪਹਿਲੇ ਸ਼ਲੋਕ ਵਿੱਚ ਮਹਾਰਾਜ ਕਹਿੰਦੇ, ਉਹ ਵਸਤੂਆਂ ਜਿਨ੍ਹਾਂ ਨੂੰ ਆਪਣਾ ਸਮਝ ਰਿਹਾ ਹੈ, ਪਰ ਉਹ ਤੇਰੀਆਂ ਆਪਣੀਆਂ ਨਹੀਂ, ਉਹ ਨਾਲ ਨਹੀਂ ਜਾਂਦੀਆਂ, ਉਹਨਾਂ ਨੇ ਇੱਥੇ ਹੀ ਰਹਿ ਜਾਣਾ। ਮਹਾਰਾਜ ਕੀ ਫਰਮਾਨ ਕਰਦੇ ਨੇ? ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ। ਮਹਾਰਾਜ ਕਹਿੰਦੇ ਧਨ, ਦੌਲਤ, ਪਦਾਰਥ, ਧਨ, ਦਾਰਾ, ਦਾਰਾ ਇਸਤਰੀ। ਮਹਾਰਾਜ ਕਹਿੰਦੇ ਆਪਣੇ ਪਤਨੀ, ਜੇ ਪਤਨੀ ਹੈ ਤਾਂ ਉਹ ਆਪਣੇ ਪਤੀ ਨੂੰ ਆਪਣਾ ਸਮਝਦੀ ਹੈ। ਧਨ ਦਾਰਾ ਸੰਪਤ ਸਗਲ, ਸਾਰੀ ਸੰਪਤੀ, ਜਾਇਦਾਦ। ਬੰਦੇ ਨੂੰ ਹੁੰਦਾ ਹੈ ਕਿ ਸਭ ਕੁਝ ਮੇਰੇ ਨਾਲ ਜਾਣਾ ਹੈ, ਮੇਰੇ ਨਾਲ ਨਿਭੇਗਾ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਜਾਨ, ਜਿਸ ਮਨੁੱਖ ਨੇ ਇਹਨਾਂ ਨੂੰ ਆਪਣਾ ਸਮਝ ਲਿਆ, ਇਹ ਸਮਝ ਲਿਆ ਕਿ ਇਹ ਮੇਰੇ ਸਾਥੀ ਨੇ, ਇਹ ਮੇਰੇ ਸੰਗੀ ਨੇ। ਤੇ ਮਹਾਰਾਜ ਫਿਰ ਅਗਲੀ ਪੰਕਤੀ 'ਚ ਕੀ ਫਰਮਾਨ ਕਰਦੇ ਨੇ? ਇਨ ਮੈਂ ਕਛ ਸੰਗੀ ਨਹੀਂ। ਮਹਾਰਾਜ ਕਹਿੰਦੇ ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਨਾਲ ਜਾਣ ਵਾਲਾ ਨਹੀਂ ਹੈ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਨਾਨਕ ਆਖਦਾ ਹੈ, ਕਿ ਇਹ ਗੱਲ ਸੱਚੀ ਹੈ। ਸੱਚ ਜਾਣ ਕੇ ਇਸ ਗੱਲ ਨੂੰ ਸਮਝ ਲੈ ਕਿ ਇਹਨਾਂ ਵਿੱਚੋਂ ਕੁਝ ਵੀ ਨਾਲ ਜਾਣ ਵਾਲਾ ਨਹੀਂ। ਤੇ ਹੁਣ ਅਗਲੇ ਸ਼ਲੋਕ ਵਿੱਚ ਮਹਾਰਾਜ ਫਰਮਾਨ ਕਰਦੇ ਹਨ ਕਿ ਨਾਲ ਕੀ ਜਾਣਾ ਹੈ। ਬੜੇ ਹੀ ਪਿਆਰੇ ਸ਼ਲੋਕਾਂ ਦੀ ਵਿਆਖਿਆ ਮਹਾਰਾਜ ਸਾਨੂੰ ਸਮਝਾ ਰਹੇ ਹਨ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਉਹ ਪਰਿਪੂਰਨ ਪਰਮਾਤਮਾ ਪਤਿਤ ਉਧਾਰਨ, ਪਤਿਤ ਵਿਕਾਰਾਂ ਵਿੱਚ ਖੁਆਰ ਹੋਏ, ਭੈੜੀਆਂ ਹਰਕਤਾਂ ਕਰਨ ਵਾਲੇ, ਗਲਤ ਕੰਮਾਂ ਵਿੱਚ ਪੈਣ ਵਾਲੇ, ਵਿਸ਼ੇ ਵਿਕਾਰਾਂ ਵਿੱਚ ਪਏ ਹੋਏ, ਪਤਿਤ ਜਿਹੜਾ ਆਪਣੇ ਨਿਸ਼ਾਨੇ ਤੋਂ ਖੁੰਝ ਗਿਆ, ਉਸ ਨੂੰ ਪਤਿਤ। ਸਿੱਖੀ ਦੇ ਵਿੱਚ ਜਦੋਂ ਚਾਰ ਕੁਰਹਿਤਾਂ ਬੰਦਾ ਕਰ ਲੈਂਦਾ, ਉਸ ਨੂੰ ਪਤਿਤ ਆਖਿਆ ਜਾਂਦਾ। ਪਤਿਤ ਉਧਾਰਨ, ਉਹ ਪਤਿਤ ਨੂੰ ਵੀ ਉਧਾਰ ਦਿੰਦਾ ਹੈ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ। ਮਹਾਰਾਜ ਕਹਿੰਦੇ, ਜਿਹੜੇ ਪਤਿਤ ਨੇ ਉਹਨਾਂ ਦਾ ਵੀ ਉਧਾਰ ਕਰ ਲੈਂਦਾ। ਭੈ ਹਰਨ, ਜਿਹੜੇ ਡਰ ਨੇ ਦੁਨਿਆਵੀ ਮਾਇਆ ਦਾ, ਜਾਣ ਦਾ ਡਰ ਕਿ ਮਾਇਆ ਮੇਰੇ ਕੋਲੋਂ ਚਲੀ ਨਾ ਜਾਵੇ, ਆਪਣੇ ਮੌਤ ਦਾ ਡਰ ਕਿ ਮੈਨੂੰ ਮੌਤ ਆ ਜਾਣੀ ਹੈ, ਮੇਰਾ ਪਤਾ ਨਹੀਂ ਕੀ ਹਾਲ ਹੋਏਗਾ, ਹਨਾ। ਬਾਹਰੀ ਤੇ ਅੰਦਰੂਨੀ ਡਰਾਂ ਦੇ ਵਿੱਚ ਇੱਕ ਪੂਰਾ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ, ਉਸ ਵਿੱਚ ਡਰਾਂ ਦਾ ਜ਼ਿਕਰ ਕੀਤਾ ਗਿਆ ਹੈ। ਮਹਾਰਾਜ ਕਹਿੰਦੇ, ਪਤਿਤ ਉਧਾਰਨ ਭੈ ਹਰਨ, ਸਾਰੇ ਤਰ੍ਹਾਂ ਦੇ ਡਰਾਂ ਨੂੰ ਖਤਮ ਕਰਨ ਵਾਲਾ ਹੈ। ਹਰ ਅਨਾਥ ਕੇ ਨਾਥ, ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਉਹ ਮਾਲਕ ਆਪ ਹੈ। ਅਨਾਥਾਂ ਦਾ ਨਾਥ ਹੈ ਨਾ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਮਹਾਰਾਜ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਦੇ ਤੁਸੀਂ। ਮਹਾਰਾਜ ਕਹਿੰਦੇ, ਇਹ ਗੁਣ ਨੇ ਉਸ ਪਰਮਾਤਮਾ ਦੇ, ਤੇ ਉਸ ਦੇ ਗੁਣਾਂ ਨੂੰ ਗਾਇਆ ਕਰ। ਕਹੋ ਨਾਨਕ ਤੇ ਜਾਣੀਐ। ਨਾਨਕ ਆਖਦਾ ਹੈ ਕਿ ਉਸ ਮਾਲਕ ਨੂੰ ਯਾਦ ਕਰ, ਉਸ ਨੂੰ ਜਾਣ, ਉਸ ਨੂੰ ਸਮਝ। ਸਦਾ ਬਸਤ ਤੁਮ ਸਾਥ, ਕਿ ਉਹ ਹਮੇਸ਼ਾ ਤੇਰੇ ਨਾਲ ਵਸਦਾ ਹੈ, ਤੇਰੇ ਨਾਲ ਰਹੇਗਾ, ਉਸ ਨੇ ਹੀ ਨਾਲ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।